ਕਦੇ ਹਾਰ ਨਹੀਂ ਉਹ ਮੰਨਦੇ ਗੁਰੂ ਦੇ ਸਿੰਘ ਜੀ, ਅਕਾਲ ਨਾਲ ਸਿੱਧੇ ਐ ਨਾ ਵਲ ਵਿੰਗ ਜੀ। ਮੌਤ ਨੂੰ ਮਖੌਲਾਂ ਕਰਦੇ ਆ ਹੱਸ ਕੇ, ਜ਼ੋਰ ਜਿੰਨੇ ਵੇਖਣਾ ਫਸਾਵੇ ਸਿੰਘ ਜੀ। ਇੱਕ ਪਾਸੇ ਪੂਰੇ ਲਾਮ ਲਸ਼ਕਰ ਦੇ ਨਾਲ ਤਿਆਰ ਖੜੀ ਸੀ ਪੰਜਾਬ ਪੁਲਿਸ ਕਿਸੇ ਵੱਡੇ ਐਕਸ਼ਨ ਦੀ ਤਿਆਰੀ 'ਚ, ਤੇ ਦੂਜੇ ਪਾਸੇ ਖਾਲਸਾ ਫੌਜ ਪੂਰੇ ਸ਼ਸਤਰਾਂ ਨਾਲ ਕਮਰ ਕੱਸੇ ਕੀਤੇ ਹੋਏ ਨੇ ਤੇ ਹੱਲਾ ਬੋਲ ਵਰਗੇ ਜਾਹੋ ਜਲਾਲ 'ਚ ਦਿਖਾਈ ਦੇ ਰਹੀ ਹੈ ਨਿਹੰਗ ਸਿੰਘਾਂ ਦੀ ਇਹ ਖਾਲਸਾ ਫੌਜ। ਇੱਕ ਪਾਸੇ ਪੁਲਿਸ ਤੇ ਦੂਜੇ ਪਾਸੇ ਗੁਰੂ ਦਾ ਫਨੀਅਰ ਖਾਲਸਾ ਸੀ। ਪ੍ਰਸ਼ਾਸਨ ਨੂੰ ਸਮਝਦੇ ਦੇਰ ਨਹੀਂ ਲੱਗੀ ਕਿ ਭਗਤ ਕਬੀਰ ਦੇ ਭਗਤਾਂ ਨੂੰ ਕਾਬੂ ਕਰਨਾ ਸੌਖਾ ਸੀ, ਪਰ ਫੰਕਾਰੇ ਮਾਰਦੇ ਖਾਲਸੇ ਨੂੰ ਹੱਥ ਪਾਉਣ ਨਾਲ ਹਾਲਾਤ ਬੇਕਾਬੂ ਹੋ ਸਕਦੇ ਨੇ। ਨਿਹੰਗ ਸਿੰਘਾਂ ਦੇ ਪੰਜ ਮੈਂਬਰਾਂ ਨਾਲ ਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ, ਐਸਐਸਪੀ ਸੋਹੇਲ ਕਾਸਮੀਰ, ਐਸਡੀਐਮ ਵਿਕਰਮਜੀਤ ਸਿੰਘ ਦੀ ਉੱਚ ਪੱਧਰੀ ਮੀਟਿੰਗ ਸ਼ੁਰੂ ਤਾਂ ਹੋਈ ਪਰ ਬੇਸਿੱਟਾ ਰਹੀ। ਡੀਸੀ ਸਾਹਿਬ ਮਾਨਯੋਗ ਅਦਾਲਤ ਦੇ ਹੁਕਮਾਂ ਦਾ ਹਵਾਲਾ ਦੇ ਕੇ ਸਰਕਾਰੀ ਜਗ੍ਹਾ ਤੇ ਨਾਜਾਇਜ਼ ਕਬਜ਼ੇ ਨੂੰ ਹਟਾਉਣ ਲਈ ਮਨਾਉਂਦੇ ਰਹੇ ਤੇ ਜਥੇਦਾਰ ਮਨਜੀਤ ਸਿੰਘ ਮੜੀਆਂਵਾਲ ਨੇ ਪੂਰੀ ਦਲੀਲ ਨਾਲ ਆਪਣਾ ਪੱਖ ਰੱਖਦੇ ਹੋਏ ਇੰਪਰੂਵਮੈਂਟ ਟਰਸਟ ਵੱਲੋਂ ਪਾਸ ਹੋ ਨਕਸ਼ਾ ਅੱਗੇ ਰੱਖ ਦਿੱਤਾ, ਜਿਸ ਵਿੱਚ ਗੁਰਦੁਆਰਾ ਸਾਹਿਬ ਦਾ ਜ਼ਿਕਰ ਸੀ। ਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਨੇ ਦੱਸਿਆ ਕਿ ਨਿਹੰਗ ਸਿੰਘਾਂ ਨੂੰ ਸੋਚਣ ਤੇ ਵਿਚਾਰਨ ਲਈ ਸਮਾਂ ਦਿੱਤਾ ਗਿਆ ਹੈ, ਕੋਈ ਵੀ ਕਾਰਵਾਈ ਕਾਨੂੰਨ ਦੇ ਦਾਇਰੇ 'ਚ ਹੀ ਹੋਵੇਗੀ। ਪਰ ਜਥੇਦਾਰ ਮਨਜੀਤ ਸਿੰਘ ਮੜੀਆਂਵਾਲ ਨੇ ਕਿਹਾ, ਨਿਹੰਗ ਸਿੰਘ ਫੌਜ ਤਿਆਰ ਬਰ ਤਿਆਰ ਹੈ, ਪ੍ਰਸ਼ਾਸਨ ਜਿਹੜੀ ਭਾਸ਼ਾ 'ਚ ਬੋਲੇਗਾ ਉਸੇ ਭਾਸ਼ਾ 'ਚ ਕਰਾਰਾ ਜਵਾਬ ਮਿਲੇਗਾ। ਜਗ੍ਹਾ ਖਾਲੀ ਕਰਨਾ ਹੁਣ ਸਾਡੇ ਵੱਸ 'ਚ ਨਹੀਂ ਰਿਹਾ। ਦਲ ਪੰਥ ਜੋ ਵੀ ਫੈਸਲਾ ਕਰਨਗੇ ਉਸ ਹੁਕਮ ਨੂੰ ਨਿਹੰਗ ਸਿੰਘ ਖੜੇ ਮੱਥੇ ਮੰਨਣਗੇ।
ਜੀ, ਸਾਡੀ ਅਹ, ਜਿਹੜੇ ਨਿਹੰਗ ਜਥੇਬੰਦੀ ਹੈ ਨਾ, ਉਹਨਾਂ ਨਾਲ ਮੀਟਿੰਗ ਹੋਈ ਹੈ, ਸੋ ਡਿਸਕਸ਼ਨ ਹੋਈ ਹੈ। We are hopeful for a solution. ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਦੀ ਸਾਰੇ ਹੀ ਅਹ, ਭਾਰਤ ਵਰਸ਼ ਵਿੱਚ ਸਾਂਝੀਆਂ ਜਗ੍ਹਾ ਦੇ ਉੱਪਰ ਜੋ ਅਹ, ਧਾਰਮਿਕ ਸਥਾਨ ਬਣੇ ਉਹਨਾਂ ਬਾਰੇ ਨੇ। ਸੋ ਇਹ ਅਹ, ਉਹਨਾਂ ਆਰਡਰਸ ਦੇ ਅਧੀਨ ਹੀ ਅਹ, ਸਾਡੇ ਕੋਲ ਇਸ ਜਗ੍ਹਾ ਬਾਰੇ ਰਿਪੋਰਟ ਆਈ ਸੀ, ਸੋ ਅਕੋਰਡਿੰਗਲੀ ਅਸੀਂ ਕਾਰਵਾਈ ਕਰ। It is in progress.
Sir, ਕੋਈ timeline?
It is in progress. ਇਹ ਵੀ we will use the peaceful method, ਸ਼ਾਂਤੀਪੂਰਵਕ ਕਰਾਂਗੇ।
ਸਾਨੂੰ ਇਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜਾ ਇਹ ਕਹਿ ਰਿਹਾ ਵੀ ਇਹ ਜਿਹੜੀ ਜਗ੍ਹਾ ਹੈ ਸਰਕਾਰੀ ਜਗ੍ਹਾ ਵਾ ਤੇ ਇਹ ਤੋਂ ਜਿਹੜਾ ਵਾ ਸਾਨੂੰ ਸੁਪਰੀਮ ਕੋਰਟ ਦਾ ਆਰਡਰ ਆ ਤੇ ਇੱਥੋਂ ਤੁਸੀਂ ਉੱਠ ਜਾਓ। ਅਸੀਂ ਕਹਿੰਦੇ ਆ ਵੀ ਇਹ ਸਰਕਾਰੀ ਨਹੀਂ ਹੈ, ਪਹਿਲਾਂ ਇਹ ਧਾਰਮਿਕ ਆ, ਧਾਰਮਿਕ ਆ ਤੇ ਅਸੀਂ ਕਹਿੰਦੇ ਵੀ ਧਾਰਮਿਕ ਤੌਰ ਤੇ ਇਹਨੂੰ ਵਿਚਾਰ ਕੇ ਜਿਹੜੀ ਧਾਰਮਿਕ ਤੌਰ ਤੇ ਜਿਹੜੀ ਗੱਲ ਬਣਦੀ ਹੈ ਉਹਦੇ ਹਿਸਾਬ ਨਾਲ ਗੱਲ ਕੀਤੀ ਜਾਏ। ਅਸੀਂ ਤੇ ਆਪਣੀ ਇਹ ਗੱਲ ਰੱਖੀ ਆ ਜਾ ਕੇ ਉਹਨਾਂ ਨੇ ਆਖਿਆ ਵੀ ਅਸੀਂ ਫਿਰ ਇਹ ਗੱਲ ਨੂੰ ਅਸੀਂ ਵੀ ਵਿਚਾਰਦੇ ਹਾਂ, ਤੁਸੀਂ ਵੀ ਵਿਚਾਰੋ। ਅਸੀਂ ਉਹਨਾਂ ਨੂੰ ਇਹ ਆਖਿਆ ਵੀ ਜੇ ਕੋਈ ਗੱਲ ਤੁਸੀਂ ਇਹਨੂੰ ਇੱਥੋਂ ਹਟਾਉਣ ਦੀ ਕਹਿੰਦੇ ਜੇ, ਉਹ ਸਾਡੇ ਵੱਸ ਦੀ ਗੱਲ ਨਹੀਂ ਹੈ। ਉਹ ਸਾਡੇ ਉੱਤੇ ਜਿਹੜੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਇੱਥੋਂ ਸੁਪਰੀਮ ਅਕਾਲ ਤਖਤ ਹੈ, ਉਹ ਉਹਦੇ ਵਾਸਤੇ ਜੋ ਸਾਰੀ ਜਥੇਬੰਦੀਆਂ ਜਾਂ ਅਕਾਲ ਤਖਤ ਸਾਹਿਬ ਹੈ, ਉਹ ਫੈਸਲਾ ਜੋ ਲੈ ਸਕਦੇ। ਅਸੀਂ ਇਕੱਲੇ ਕੋਈ ਫੈਸਲਾ ਨਹੀਂ ਅਸੀਂ ਲੈ ਸਕਦੇ। ਉਹ ਆਂਦੇ ਚਲੋ ਠੀਕ ਹੈ, ਅਸੀਂ ਵੀ ਵਿਚਾਰ ਕਰਦੇ ਹਾਂ। ਠੀਕ ਹੈ। ਬਹੁਤ ਵਧੀਆ ਉਹਨਾਂ ਨੇ ਗੱਲ ਕੀਤੀ ਜੀ। ਅਸੀਂ ਅਫਸਰਾਂ ਦੀ ਇਹ ਕਹੀਏ ਵੀ ਉਹਨਾਂ ਸਾਨੂੰ ਦਬਕੇ ਮਾਰੇ ਆ, ਦਬਕੇ ਨਹੀਂ ਮਾਰੇ ਉਹਨਾਂ ਨੇ ਆਪਣਾ, ਉਹਨਾਂ ਵੀ ਆਪਣੀਆਂ ਮਜਬੂਰੀਆਂ ਦੱਸੀਆਂ ਨੇ ਤੇ ਅਸੀਂ ਆਨੇ ਵੀ ਉਹਨਾਂ ਦੀਆਂ ਮਜਬੂਰੀਆਂ ਵੀ ਹੋ ਸਕਦੀਆਂ ਨੇ, ਉਹ ਵੀ ਡਿਊਟੀ ਤੇ ਨੇ। ਪਰ ਅਸੀਂ ਉਹਨਾਂ ਨੂੰ ਇਹ ਜ- ਗੱਲ ਜ਼ਰੂਰ ਕਹੀ ਹੈ ਵੀ ਗੁਰੂ ਦੀ ਗੱਲ ਨੂੰ ਮੁੱਖ ਰੱਖ ਕੇ ਜਿਹੜਾ ਵੀ ਕੋਈ ਫੈਸਲਾ ਲੈਣਾ ਲੈਣਾ ਕਿਉਂਕਿ ਨਿ- ਨਿਰੀ ਸਾਡੀ ਗੱਲ ਨਹੀਂ ਹੈ, ਇੱਥੇ ਜਨਤਾ ਦੀਆਂ ਭਾਵਨਾ, ਜਿੱਥੇ ਧਾਰਮਿਕ ਗੱਲ ਹੈ, ਸਾਰੀ ਜਨਤਾ ਦੀ ਭਾਵਨਾ ਵਾ। ਜੇ ਅਸੀਂ ਕੋਈ ਗੱਲ ਦਾ ਅਸੀਂ ਫੈਸਲਾ, ਕੱਲ੍ਹ ਨੂੰ ਜਨਤਾ ਸਾਡੇ ਲੀੜੇ ਪਾੜੇ ਵੀ ਇਹ ਤੁਸੀਂ ਕਿੱਦਾਂ ਇਹ ਕੰਮ ਕੀਤਾ। ਇਸ ਗੱਲ ਦਾ ਅਸੀਂ ਕੋਈ ਫੈਸਲਾ ਅਸੀਂ ਆਪਣੇ ਤੌਰ ਤੇ ਅਸੀਂ ਕੋਈ ਫੈਸਲਾ ਲੈ ਨਹੀਂ ਸਕਦੇ।
ਕਿੰਨੇ ਦਿਨ ਦਾ ਸਮਾਂ ਮਿਲਿਆ ਜੀ ਆਪ ਜੀ ਨੂੰ?
ਇੱਦਾਂ ਕੋਈ ਇਹਨਾਂ ਦੇ ਅਸੀਂ ਵਿਚਾਰਦੇ ਹਾਂ, ਤੁਸੀਂ ਵੀ ਵਿਚਾਰੋ, ਇੰਨਾ ਉਹਨਾਂ ਸਾਨੂੰ ਕਿਹਾ ਵਾ। ਕਿਉਂਕਿ ਜਿਹੜੀ ਕਾਨੂੰਨ ਦੀ ਗੱਲ ਆ, ਉਹ ਇਹ ਕਾਨੂੰਨ ਨੂੰ ਜਿਹੜਾ ਜੇ ਇਹਨਾਂ ਅਕਾਲ ਤਖਤ ਸਾਹਿਬ ਤੇ ਖੜਨਾ ਜਾਂ ਜਥੇਬੰਦੀਆਂ ਦੇ ਵਿੱਚ ਸਾਰਿਆਂ 'ਚ ਗੱਲ ਕਰਨੀ ਆ, ਉਹ ਇਹਨਾਂ ਨੇ ਕਿਉਂਕਿ ਅਹ, ਇਹਨਾਂ ਦੇ ਹੱਥ ਵਾਸਤੇ ਇਹਨਾਂ ਹੀ ਕਰਨੀ ਹੈ ਜੋ ਕਰਨੀ ਹੈ। ਜੋ ਕਰਨਗੇ ਅਸੀਂ ਇਹਨਾਂ ਦੇ ਜਿਹੜਾ ਧਾਰਮਿਕ ਤੌਰ ਤੇ ਜੋ ਵੀ ਇਹ ਫੈਸਲੇ ਲੈਣਗੇ ਗੁਰੂ ਨੂੰ ਮੁੱਖ ਰੱਖ ਕੇ, ਅਸੀਂ ਉਹਦੇ ਨਾਲ ਚੱਲਾਂਗੇ। ਜੇ ਗੁਰੂ ਨੂੰ ਪਿੱਠ ਦੇ ਕੇ ਕਰਨਗੇ, ਉੱਥੋਂ ਅਸੀਂ ਉੱਥੋਂ ਸਾਡਾ ਰਸਤਾ ਇਹਨਾਂ ਨਾਲ ਵੱਖਰਾ ਹੋ ਜਾਏਗਾ। ਉਹ ਵੇ- ਵੇਖੋ, ਤਿਆਰੀ ਜਿਹੜੀ ਹੈ ਨਾ ਉਹ ਆਪਣੀ, ਉਹ ਜਿਹੜਾ ਕੋਈ ਅਫਸਰ ਆਉਂਦਾ ਆਪਣੀ ਤਿਆਰੀ 'ਚ ਹੁੰਦਾ, ਜੋ ਉਹਨੂੰ ਪਿੱਛੋਂ ਹੁਕਮ ਹੁੰਦਾ ਆਪਣੀ ਤਿਆਰੀ 'ਚ ਆਉਂਦਾ, ਤੇ ਬਾਕੀ ਜੋ ਉਹਨਾਂ ਨੇ ਆਪਣੇ ਹਿਸਾਬ ਨਾਲ ਉਹ ਆਪਣੀ ਤਿਆਰੀ 'ਚ, ਅਸੀਂ ਆਪਣੀ ਤਿਆਰੀ 'ਚ, ਅਸੀਂ ਆਪ- ਅਸੀਂ ਆਪਣੀ ਤਿਆਰੀ 'ਚ, ਉਹ ਆਪਣੀ ਤਿਆਰੀ 'ਚ, ਆਪੋ ਆਪਣੇ ਥਾਂ, ਉਹ ਉਹ ਆਪਣੇ ਥਾਂ ਮਜਬੂਰ ਹੈ, ਅਸੀਂ ਆਪਣੀ ਥਾਂ ਮਜਬੂਰ ਹੈ।
ਬਾਬਾ ਜੀ, ਕਿਸੇ ਤਰ੍ਹਾਂ ਦੇ ਵੀ ਨਿਹੰਗ ਸਿੰਘ ਫੌਜਾਂ 'ਚ ਹੀ।
ਹਾਂਜੀ।